ਦਸਮ ਪਾਤਸ਼ਾਹ ਗੱਲ ਕਰਦੇ ਨੇ ਚੰਡੀ ਦੀ ਵਾਰ 'ਚ, ਲੈਂਦੀ ਅਘਾਂ ਸਿਧਾਣੀ ਸਿੰਗਾਂ ਧੌਲ ਦਿਆਂ, ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ, ਆਹੀ ਗੱਲ ਕਹਿ ਰਹੇ ਨੇ ਉਹ। ਕਹਿੰਦੇ ਉਹ ਤਲਵਾਰ ਗਿਆਨ ਖੜਗ ਚਲਾਈ, ਐਸਾ ਕੱਟ ਮਾਰਿਆ ਵਿੱਚ ਦਾ ਬੋਹੜ ਗਿਆ ਉਹਦਾ, ਝੂਠ ਸਾਬਤ ਕਰਤਾ। ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ, ਪਾਖੜਾ ਕੱਟਿਆ, ਤੁਰਾ ਘੋੜਾ ਕੱਟਿਆ, ਪਲਾਣ ਕੱਟਿਆ, ਧਰਤੀ ਤੇ ਜਾ ਕੇ ਰੜਕੀ, ਧਰਤੀ ਤੇ ਵੀ ਨਹੀਂ ਕਹਿੰਦੇ ਖੜੀ। ਲੈਂਦੀ ਅਘਾਂ ਸਿਧਾਣੀ ਸਿੰਗਾਂ ਧੌਲ ਦਿਆਂ, ਬੋਹੜ ਦੇ ਸਿੰਗਾਂ ਤੱਕ ਚਲੀ ਗਈ, ਉਹ ਵੀ ਕੱਟ ਤੇ। ਇਹ ਵੀ ਝੂਠ ਹੈ। ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ ਕੱਛੂ ਦੀ ਖੋਪਰੀ ਤੱਕ ਚਲੀ ਗਈ। ਇਹ ਦੱਸੋ ਕੱਛੂ ਕਾਹਦੇ ਖੜਾ? ਬੌਹੜ ਤਾਂ ਕੱਛੂ ਤੇ ਖੜਾ, ਕੱਛੂ ਕਾਹਦੇ ਤੇ ਖੜਾ? ਕੋਈ ਜਵਾਬ ਨਹੀਂ। ਗੱਲ ਗਿਆਨ ਖੜਗ ਦੀ ਲੜਾਈ ਦੀ ਹੈ, ਗਿਆਨ ਚਰਚਾ ਦੀ ਗੱਲ ਹੈ। ਉਹ ਤਲਵਾਰ ਚਲੀ ਗਈ, ਜਾਂ ਧੌਲ ਹੈ ਉਹ ਨਹੀਂ, ਕਿਹੜੇ ਧੌਲ ਦੇ ਸਿਰ ਤੇ ਚਮਕੀ ਜਾ ਕੇ। ਕੂਰਮ ਸਿਰ ਲਹਿਲਾਣੀ ਕਿਹਾ, ਲਸ਼ਕੀ ਜਾ ਕੇ ਉੱਥੇ ਤੱਕ ਰੋਸ਼ਨੀ ਪਾਤੀ ਗੁਰਮਤਿ ਨੇ, ਉੱਥੇ ਤੱਕ ਰੋਸ਼ਨੀ ਪਾਤੀ ਜਾ। ਇਹ ਖਬਰਾਂ ਕੀ ਅਰਥ ਕਰੀ ਜਾਂਦੇ ਨੇ? ਬੁਝਾਰਤ ਤਕੜੀ ਹੈ, ਉਹ ਬੁੱਝਣ ਵਾਲੀ ਹੈ, ਇਹਦੇ ਨਾਲੋਂ ਵੀ ਤਕੜੀ ਬੁਝਾਰਤ ਹੈ। ਸਾਰੀ ਗੱਲਾਂ ਬੁਝਾਰਤ ਦੀਆਂ ਨੇ।